Welcome to the one and only TEJ USA PODCAST.
ਹਾਂਜੀ ਦੋਸਤੋ, welcome to TEJ USA PODCAST. ਅੱਜ ਫੇਰ ਆਪਾਂ ਇੱਥੇ ਕਰਾਂਗੇ ਥੋੜੇ ਖਬਰਾਂ ਦੇ analysis. Indian origin truck driver Jaspreet Singh Jashanpreet Singh was not drunk, claims toxicology report, cleared of DUI charges. ਇਹ ਦੋਸਤੋ ਬੜੀ ਵੱਡੀ ਅਪਡੇਟ ਹੈ, ਜਿਹੜਾ ਜਸ਼ਨਪ੍ਰੀਤ ਸਿੰਘ ਦਾ ਕੈਲੀਫੋਰਨੀਆ ਦੇ ਵਿੱਚ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਤਾਂ ਚਲੋ ਬਹੁਤ ਮੰਦਭਾਗਾ ਸੀ ਤੇ ਉਹ 'ਚ ਚਾਰ ਲੋਕਾਂ ਦੀ ਡੈਥ ਵੀ ਹੋ ਗਈ ਤੇ ਐਕਸੀਡੈਂਟ ਸੀਗਾ ਵੀ ਬੜਾ ਸੀਰੀਅਸ। ਪਰ ਦੇਖੋ, ਮੀਡੀਆ ਦੇ ਵਿੱਚ ਇਹਨੂੰ ਕਿੰਨਾ ਜ਼ਿਆਦਾ ਮਤਲਬ ਗਲੋਰੀਫਾਈ ਕੀਤਾ ਗਿਆ, ਕਿੰਨਾ ਜ਼ਿਆਦਾ ਵਧਾ ਚੜਾ ਕੇ ਵੀ ਥੋੜਾ ਦੱਸਿਆ ਗਿਆ ਤੇ ਬਾਕੀ ਹੋਰ ਵੀ ਕਈ ਐਕਸੀਡੈਂਟ ਹੁੰਦੇ, ਪਰ ਇਹਨੂੰ ਥੋੜਾ ਜ਼ਿਆਦਾ ਚਰਚਾ 'ਚ ਲਿਆਂਦਾ ਗਿਆ। ਪਰ ਉਹਦੀ ਕਹਿੰਦੇ ਜਿਹੜੀ DWI ਹੈ, DUI ਹੈ, driving under the influence of narcotics ਉਹਨੂੰ ਕਹਿ ਰਹੇ ਸੀਗੇ, ਉਹ ਰਿਮੂਵ ਕਰ ਦਿੱਤੀ ਗਈ। ਜਿਹੜੀ ਟੌਕਸੀਕੋਲੋਜੀ ਰਿਪੋਰਟ ਹੁੰਦੀ, ਉਹਦੇ ਟੈਸਟ ਹੋਏ, ਉਹਦੇ ਵਿੱਚ ਪਤਾ ਲੱਗਿਆ ਵੀ ਬੰਦੇ ਨੂੰ ਉਹਨੇ ਕੋਈ ਉਹ ਡਰੰਕ ਨਹੀਂ ਸੀ, ਉਹਨੇ ਕੋਈ ਨਸ਼ਾ ਨਹੀਂ ਸੀ ਕੀਤਾ ਹੋਇਆ। ਤੇ ਦੇਖੋ, ਪੂਰੇ ਅਮਰੀਕਾ ਦੇ ਸਾਰੇ ਨਿਊਜ਼ ਚੈਨਲਸ ਦੇ ਵਿੱਚ ਕਿੰਨਾ ਜ਼ਿਆਦਾ ਇਸ ਚੀਜ਼ ਨੂੰ ਚੱਕਿਆ ਗਿਆ ਬਈ ਉਹ ਬੰਦਾ ਡਰੰਕ ਸੀ ਤੇ ਉਹਨੇ ਇੰਨਾ ਸੀਰੀਅਸ ਐਕਸੀਡੈਂਟ ਕੀਤਾ। ਐਕਸੀਡੈਂਟ ਨੋ ਡਾਊਟ ਬੜਾ ਸੀਰੀਅਸ ਸੀ, ਬੰਦੇ ਮਰ ਗਏ ਉਹ 'ਚ, ਬੜੀ ਅਫਸੋਸ ਵਾਲੀ ਗੱਲ ਆ, ਬਹੁਤ ਦੁੱਖ ਵਾਲੀ ਗੱਲ ਹੈ ਇਹ। ਤੇ ਐਕਸੀਡੈਂਟ ਕੀਤਾ ਵੀ ਕਾਫੀ ਤੇਜ਼, ਬ੍ਰੇਕ ਵੀ ਨਹੀਂ ਲੱਗੀ, ਡਿਸਟਰੈਕਟਿਡ ਡਰਾਈਵਿੰਗ ਤਾਂ ਫੋਰ ਸ਼ੋਰ ਸੀਗੀ, ਜਾਂ ਸੈੱਲ ਫੋਨ ਤੇ ਸੀ ਜਾਂ ਹੋਰ ਕੋਈ ਸੀਗਾ, ਬਈ ਡਿਸਟਰੈਕਟਿਡ ਸੀ ਕਿਸੇ ਪਾਸਿਓਂ, ਜਿਹੜਾ ਇੰਨੀ ਮਤਲਬ ਜ਼ੋਰ ਦੀ ਜਾ ਕੇ ਟਰੱਕ ਮਾਰਿਆ ਤੇ ਕਿੰਨੇ ਅੱਠ ਵਾਹੀਕਲ ਜਿਹ 'ਚ ਇਨਵੋਲਵ ਹੋਏ। ਤੇ ਪਰ ਇੱਕ ਹੈ ਵੀ ਉਹਦੀ ਜਿਹੜੀ DUI ਵਾਲਾ ਕੰਮ ਉਹਦਾ ਜ਼ਿਆਦਾ ਚੱਕਿਆ ਵੀ ਉਹਨੇ ਕੋਈ ਨਸ਼ਾ ਕੀਤਾ ਸੀ ਜਾਂ ਕਿੱਦਾਂ, ਪਰ ਉਹ ਜਿਹੜੀ ਰਿਪੋਰਟ ਆਈ ਹੈ, ਉਹ 'ਚ ਹੁਣ ਸਾਬਤ ਹੋ ਗਿਆ ਵੀ ਕੋਈ ਉਹਨੇ ਨਸ਼ਾ ਨਹੀਂ ਕੀਤਾ ਸੀ ਤੇ ਉਹਦੀ DUI ਦੇ ਜਿਹੜੇ ਚਾਰਜਿਸ ਆ, ਉਹਨੂੰ ਵਿਡਰਾਅ ਕਰ ਲਿਆ। ਤੇ ਉਹ ਬੜੀ ਵੱਡੀ ਅਪਡੇਟ ਹੈ ਇਹ। ਤਾਂ ਦੇਖੋ, ਹੁਣ ਪੂਰੇ ਨੈਸ਼ਨਲ ਮੀਡੀਆ ਦੇ ਵਿੱਚ ਇਹ ਚੀਜ਼ ਦੀ ਕਿੰਨੀ ਹਾਹਾਕਾਰ ਮੱਚ ਗਈ ਸੀ ਤੇ ਹੁਣ ਤੁਸੀਂ ਉਹ ਚੀਜ਼ ਨੂੰ ਰੈਕਨਸਾਈਲ ਕਿੱਦਾਂ ਕਰੋਗੇ, ਇਹਦੀ ਭਰਪਾਈ ਕਿੱਦਾਂ ਕਰੋਗੇ? ਪਰ ਹੁਣ ਉਹ ਸਾਰੇ ਚੁੱਪ ਆ ਵੀ ਹਾਂ ਯਾਰ, ਉਹ ਤਾਂ ਕੋਈ ਹੁਣ ਇਹਦੀ ਅਪਡੇਟ ਕੋਈ ਨਹੀਂ ਦੇਗਾ। ਉਹਦੀ ਜਿਹੜੀ DUI ਸੀ, ਉਹਨੂੰ ਉਹ ਜਿਹੜੇ ਚਾਰਜਿਸ ਰਿਮੂਵ ਕਰ ਦਿੱਤੇ ਗਏ ਇੰਨਾ ਕੁਝ ਹੋਣ ਦੇ ਬਾਅਦ। ਇਹ ਬਹੁਤ ਵੱਡੀ ਖਬਰ ਸੀ, ਇਹ ਮੈਂ ਕਿਹਾ ਥੋੜੀ ਵਿੱਚ ਜਾ ਕੇ ਸ਼ੇਅਰ ਕਰਨੀ ਸੀ, ਪਰ ਮੈਨੂੰ ਇਹ ਕਾਫੀ ਇੰਪੋਰਟੈਂਟ ਲੱਗੀ, ਇਸ ਲਈ ਮੈਂ ਪਹਿਲਾਂ ਕੀਤੀ। Truck driver removed from the truck after failing to comprehend English test. ਉਹ ਜਿਹੜਾ ਚਾਈਨੀਜ਼ ਬੰਦਾ ਸੀ, ਜਿਹੜਾ ਬਿਨਾਂ ਕੱਪੜਿਆਂ ਦੇ ਬੈਠਾ ਸੀ ਨੋ ਪਾਰਕਿੰਗ ਜ਼ੋਨ 'ਚ, ਜਿਹਨੂੰ ਪੁਲਿਸ ਵਾਲੇ ਨੇ ਕਿਹਾ "Put some pants on", ਵੀ ਆਪਣੀ ਪੈਂਟ ਪਾ ਲਾ, ਉਹਨੂੰ ਪਤਾ ਨਹੀਂ ਸੀ ਲੱਗ ਰਿਹਾ, ਉਹਦੀ ਇੰਗਲਿਸ਼ ਜ਼ਿਆਦਾ ਹੀ ਥੋੜੀ ਘੱਟ ਖਰਾਬ, ਮਤਲਬ ਖਰਾਬ ਸੀ।
ਤੇ ਇੰਗਲਿਸ਼ ਦਾ ਉਹਨੂੰ ਸਾਈਨ ਵੀ ਪੁੱਛੇ ਵੀ ਪੈਡੈਸਟਰੀਅਨ ਬਾਰੇ, ਉਹਨੂੰ ਉਹ ਵੀ ਨਹੀਂ ਦੱਸਣਾ ਆਇਆ ਵੀ ਇਹ ਪੈਡੈਸਟਰੀਅਨ। ਉਹ ਕਹੀ ਜਾਂਦੇ ਵਾਕ ਵਾਕ, ਤੇ ਉਹ ਵੀ ਪੈਡੈਸਟਰੀਅਨ ਕ੍ਰੋਸਿੰਗ ਸਾਈਨ ਨੂੰ ਇੱਦਾਂ ਕਹੀ ਜਾ ਰਿਹਾ ਸੀ। ਫਿਰ ਇਸ ਲਈ ਬੇਸਿਕ ਇੰਗਲਿਸ਼ ਆਉਣੀ ਚਲੋ ਥੋੜ੍ਹੀ ਜ਼ਰੂਰੀ ਹੈ। ਪਰ ਉਹ ਬੰਦੇ ਦਾ ਵੀਡੀਓ ਆਇਆ ਸੀ ਹੁਣ ਥੋੜ੍ਹੀ ਦੇਰ ਪਹਿਲਾਂ, ਉਹ ਨਿਊਜ਼ ਦੇ ਵਿੱਚ ਸ਼ੋਅ ਕੀਤਾ ਸੀ। ਉਹ ਵਿਚਾਰਾ ਆਪਣਾ ਬੈਗ ਲੈ ਕੇ ਤੇ ਟਰੱਕ 'ਚੋਂ ਜਾ ਰਿਹਾ ਸੀ, ਉਹਦਾ ਟਰੱਕ ਇੰਪਾਊਂਡ ਕਰ ਲਿਆ ਪੁਲਿਸ ਵਾਲਿਆਂ ਨੇ। ਤੇ ਉਹ ਹੁਣ ਜਾਂ ਤਾਂ ਦੂਜਾ ਕੋਈ ਕੰਪਨੀ ਦਾ ਡਰਾਈਵਰ ਜੇ ਹੋਊਗਾ, ਉਹ ਆਊਗਾ, ਟਰੱਕ ਲੈ ਕੇ ਜਾਊਗਾ, ਜਾਂ ਉਹ ਕੋਈ ਅਰੇਂਜਮੈਂਟ ਕਰਨਗੇ ਆਪ ਹੀ ਡਰਾਈਵਰ ਦਾ ਵੀ ਹਾਂ ਵੀ ਮੇਰਾ ਟਰੱਕ ਲੈ ਕੇ ਆਓ। ਪਰ ਉਹਨੂੰ ਉਹਨਾਂ ਨੇ ਉੱਥੋਂ ਤੋਰਤਾ ਸੀ ਬੋਰੀ ਬਿਸਤਰਾ ਉਹਦਾ ਚੁਕਾ ਕੇ। ਤੇ ਉਹਦੀ ਜਿੱਦਾਂ ਇੰਗਲਿਸ਼ ਬਿਲਕੁਲ ਹੀ ਕਾਫੀ ਕਾਫੀ ਕਮਜ਼ੋਰ ਸੀ। ACT ਬੜੀ ਵੱਡੀ ਕੰਪਨੀ ਹੈ। ACT research reveals how fast trucking capacity is shrinking. ਵੀ ਜਿਹੜੀ ਐਕਟ ਹੈ, ਇਹਨੇ ਕਾਫੀ ਵੱਡੀ ਇਹ ਹੈਗੀ ਫਰਮ, ਇਹਨੇ ਕਿਹਾ, ਇਹਨਾਂ ਦੀ ਰਿਸਰਚ ਕੀਤੀ ਹੈ ਵੀ ਪਤਾ ਕੀਤਾ ਵੀ ਇਹਨਾਂ ਦਾ ਵੀ ਜਿਹੜੀ ਟਰੱਕਿੰਗ ਕਪੈਸਿਟੀ ਹੈ ਕਾਫੀ ਸ਼ਰਿੰਕ ਹੋ ਰਹੀ ਹੈ, ਜਿਹੜੇ ਡਰਾਈਵਰ ਦਾ ਬਹੁਤ ਘੱਟ ਰਹੇ ਆ, ਤੇ ਇਹਦਾ ਬੜਾ ਟਰੱਕਿੰਗ ਇੰਡਸਟਰੀ ਤੇ ਫਰਕ ਪਏਗਾ। ਹੁਣ ਇਹ ਵੱਡੀਆਂ ਕੰਪਨੀਆਂ ਇਹ ਥੋੜ੍ਹਾ ਗੱਲ ਨੂੰ ਇਸ ਲਈ ਵੀ ਚੱਕਦੇ ਆ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਡਰਾਈਵਰਸ ਨੂੰ ਹਾਇਰ ਕਰਨ, ਕੰਪੀਟੀਸ਼ਨ ਵਧੇ ਤੇ ਇਹਨਾਂ ਨੂੰ ਪੇ ਸੈਲਰੀਜ਼ ਹੈ ਘੱਟ ਦੇਣੀਆਂ ਪੈਣ। ਇਹ ਬੇਸਿਕ ਰੀਜ਼ਨ ਹੁੰਦਾ। ਜਿੱਦਾਂ ਵਰਨਰ ਹੋ ਗਏ, ਸਵਿਫਟ ਹੋ ਗਈ ਜਾਂ ਪ੍ਰਾਈਮ ਹੋ ਗਏ, ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ, ਇਹ ਚਾਹੁੰਦੀਆਂ ਵੀ ਹਾਂ, ਇਹ ਪ੍ਰੈਜ਼ੀਡੈਂਟ ਦੇ ਕੰਨਾਂ 'ਚ ਜਾਂ ਟਰਾਂਸਪੋਰਟੇਸ਼ਨ ਸੈਕਟਰੀ ਦੇ ਕੰਨਾਂ 'ਚ ਗੱਲਾਂ ਪਾਉਂਦੀਆਂ ਵੀ ਡਰਾਈਵਰ ਸ਼ਾਰਟੇਜ ਹੈ, ਹੋਰ ਡਰਾਈਵਰ ਲੋਕਾਂ ਨੂੰ ਕਹੋ ਹਾਇਰ ਕਰੋ, ਤਾਂ ਕਿ ਜਿੰਨੇ ਜ਼ਿਆਦਾ ਡਰਾਈਵਰ ਆਉਣਗੇ, ਜਿੰਨੀ ਜ਼ਿਆਦਾ ਇੰਡਸਟਰੀ ਵਧੂਗੀ, ਉਨਾ ਬ੍ਰੋਕਰਸ ਨੂੰ ਫਾਇਦਾ ਹੋਊਗਾ, ਲੋਡ ਸਸਤੇ ਤੇ ਸੈਲਰੀ ਇਹਨਾਂ ਨੂੰ ਘੱਟ ਦੇਣੀਆਂ ਪੈਣਗੀਆਂ। ਤੇ ਖੈਰ ਸ਼ੌਨ ਡਫੀ ਨੂੰ ਵੀ ਕਿਸੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੁੱਛਿਆ ਸੀ ਵੀ ਡਰਾਈਵਰ ਸ਼ਾਰਟੇਜ ਹੈਗੀ, ਉਹ ਕਹਿੰਦਾ ਹਾਂ ਤੁਹਾਡਾ ਕੋਲ ਤੈਨੂੰ ਲੱਗਦਾ ਵੀ ਡਰਾਈਵਰ ਸ਼ਾਰਟੇਜ ਹੈਗੀ ਆ, ਤੇਰੇ ਕੋਲੋਂ ਮੇਰੇ ਨਾਲੋਂ ਵਧੀਆ ਡਾਟਾ ਨਹੀਂ ਹੈਗਾ, ਮੈਨੂੰ ਪਤਾ ਵੀ ਕਿੰਨੀ ਇੰਡਸਟਰੀ ਓਵਰਲੀ ਕਰਾਊਡਡ ਹੈ। ਇਹ ਸ਼ਾਨ ਡਫੀ ਨੇ ਕਿਹਾ ਸੀ। ਉਹ ਕਹਿੰਦੇ ਨਾਲੇ ਆਪਾਂ ਉਹਦਾ ਆਨਸਰ ਸੀ ਆਪਾਂ we are not compromising with safety. ਉਹ ਕਹਿੰਦੇ ਇੱਦਾਂ ਦੇ ਆਪਾਂ ਡਰਾਈਵਰ ਘੱਟ ਰੱਖ ਲਾਂਗੇ, ਪਰ ਉਹਦੀ ਕੁਆਲਿਟੀ ਥੋੜ੍ਹੀ ਵਧੀਆ ਹੋਣੀ ਚਾਹੀਦੀ, ਕੁਆਂਟਿਟੀ ਨਹੀਂ ਵਧੀਆ ਹੋਣੀ ਚਾਹੀਦੀ, ਕੁਆਲਿਟੀ ਵਧੀਆ ਹੋਣੀ ਚਾਹੀਦੀ, ਘੱਟ ਡਰਾਈਵਰਸ ਹੋਣ ਭਾਵੇਂ ਪਰ ਘੱਟ ਨਹੀਂ ਹੈਗੇ। ਉਹਨੇ ਇਹ ਵੀ ਕਿਹਾ ਸ਼ਾਨ ਡਫੀ ਨੇ ਵੀ ਮੇਰੇ ਕੋਲ ਪੂਰਾ ਡਾਟਾ ਹੈ ਵੀ ਜਿਹੜੀ ਟਰੱਕਿੰਗ ਇੰਡਸਟਰੀ ਹੈ ਓਵਰਲੀ ਕਰਾਊਡਡ ਹੈਗੀ ਆ ਤੇ ਜਿੰਨੇ ਵੱਧ ਡਰਾਈਵਰ ਹੋਣਗੇ ਉਨੀਆਂ ਸੈਲਰੀਜ਼ ਇਹਨਾਂ ਨੂੰ ਘੱਟ ਦੇਣੀਆਂ ਪੈਣਗੀਆਂ। ਇਸ ਲਈ ਜਿਹੜੀ ATA ਹੈਗੀ ਹੈ, ਅਮੈਰੀਕਨ ਟਰੱਕਰ ਐਸੋਸੀਏਸ਼ਨ ਹੈ ਜਾਂ ACT ਵਾਲੇ ਹੈਗੇ, ਇੱਦਾਂ ਕਹਿ ਰਹੇ ਵੀ ਹਾਂ ਵੀ ਘੱਟ ਹੈ ਪਰ ਘੱਟ ਹੈ ਨਹੀਂ, ਤਾਂ ਕਿ ਲੋਕੀ ਹੋਰ ਡਰਾਈਵਰ ਹਾਇਰ ਕਰਨ ਤੇ ਉਹਨਾਂ ਦੀਆਂ ਸੈਲਰੀਜ਼ ਵੀ ਉਹਨਾਂ ਨੂੰ ਘੱਟ ਦੇਣੀਆਂ ਪੈਣ ਵੱਡੇ ਬ੍ਰੋਕਰਸ ਨੂੰ, ਤੇ ਜਿੰਨੀ ਜ਼ਿਆਦਾ ਕਪੈਸਿਟੀ ਹੋਏਗੀ ਉਨੇ ਸਸਤੇ ਲੋਡ ਹੋਣਗੇ। ਇਹ ਤਾਂ ਚੀਜ਼ ਤਾਂ ਆਪਾਂ ਦੇਖ ਹੀ ਲਈ ਹੈ। ਹੁਣ ਸ਼ਾਨ ਡਫੀ ਨੇ ਕਿਹਾ ਵੀ ਨੋ ਕੰਪਰੋਮਾਈਜ਼ ਵਿਦ ਸੇਫਟੀ। ਤੇ ਵੱਡੀਆਂ ਕੰਪਨੀਆਂ ਚਾਹੁੰਦੀਆਂ ਵੀ ਚੀਪ ਫਰਾਈਟ ਇਹ ਚੁਕਾਈ ਜਾਵੇ। ਤੇ ਉਹ ਫਿਰ ਇਹ ਚੀਜ਼ਾਂ ਤਾਂ ਸਾਨੂੰ ਪਤਾ, ਆਪਾਂ ਹੁਣ ਰੋਡ 'ਤੇ ਰਹਿੰਦੇ ਆ, ਵੀ ਲੋਡਸ ਦੇ ਪ੍ਰਾਈਸ ਕਿੰਨੇ ਘੱਟ ਆ, ਹਜੇ ਵੀ ਕਿੰਨੇ ਘੱਟ ਆ ਈਵਨ ਨਾਓ। ਤੇ ਹਾਰਡਲੀ ਤੁਹਾਨੂੰ ਕੋਈ ਨਾ ਕੋਈ ਕੋਈ ਕਿਤੇ ਕਿਤੇ ਫਰੇਟ ਮਿਲਦੀ ਆ। ਈਵਨ ਪੋਰਟਸ ਦੇ ਉੱਤੇ ਕਿੰਨਾ ਹੁਣ ਖਾਲੀ ਹੈ ਕੰਮ, ਹੈ ਨਾ।
ਅਗਲੀ ਖਬਰ ਹੈਗੀ ਜੀ, driver hit new camera law slaps driver $425 penalty and you have to be behind the wheel, you don't have to be behind the wheel to get this ticket. $425 ਬਈ $425 ਦੀ ਹੁਣ ਕੈਮਰੇ ਦੇ ਉੱਤੇ ਟਿਕਟ ਹੋ ਗਈ, ਜਦੋਂ ਤੁਸੀਂ ਹੁਣ ਸਪੀਡਿੰਗ ਕਰਦੇ ਹੋ ਜਾਂ ਕੋਈ ਸਾਈਨ ਮਿਸ ਕਰਦੇ ਹੋ, ਸਪੈਸ਼ਲੀ ਸਪੀਡਿੰਗ। ਇਹ ਟਿਕਟ ਪਹਿਲਾਂ $40 ਹੁੰਦੀ ਸੀ, ਇਹਨੂੰ $40 ਨੂੰ ਵਧਾ ਕੇ ਇਹਨਾਂ ਨੇ ਹੁਣ ਆਪਣੇ $425 ਕਰਤੀ ਆ। ਤੇ ਹੁਣ ਥੋੜ੍ਹਾ ਜਿਹਾ ਸੰਭਲ ਕੇ ਹੋਰ ਚਲਾਉਣ ਦੀ ਲੋੜ ਹੈ। ਪਹਿਲਾਂ ਇੱਦਾਂ ਹੁੰਦਾ ਸੀ, ਹਾਂ ਵੀ ਇੱਦਾਂ ਡਰਾਈਵਰ ਕੋਈ ਤੁਹਾਡੀ ਗੱਡੀ ਕੋਈ ਹੋਰ ਚਲਾ ਰਿਹਾ ਤੇ ਕਈ ਵਾਰੀ ਕੋਈ ਬੰਦਾ ਕਹਿੰਦਾ ਯਾਰ ਮੈਂ ਤਾਂ ਚਲਾ ਨਹੀਂ ਸੀ ਰਿਹਾ, ਜਾਂ ਜੱਜ ਅੱਗੇ ਜਾ ਕੇ ਤੁਸੀਂ ਕਰ ਲੈਂਦੇ ਹੁੰਦੇ ਸੀ। ਪਰ ਹੁਣ ਜਿੱਦਾਂ ਥੋੜ੍ਹਾ ਟਾਈਟ ਕੰਮ ਚੱਲ ਰਿਹਾ ਇਕੋਨਮੀ ਦਾ, ਫਿਰ ਇਹ ਟਿਕਟਾਂ ਜੋ ਇੱਦਾਂ ਹੀ ਗਵਰਨਮੈਂਟ ਨੇ ਤੁਹਾਨੂੰ ਪਤਾ ਪੈਸੇ ਪੂਰੇ ਕਰਨੇ ਹੁੰਦੇ। $40 ਤੋਂ $425 ਤੱਕ ਦਾ ਆਪਣੇ ਫਾਈਨ ਹੋ ਗਿਆ। ਤੇ ਇਹ ਆਟੋਮੈਟਿਕਲੀ ਇਹ ਟਿਕਟਸ ਜਿਹੜਾ ਕੈਮਰਾ ਇਹਨਾਂ ਨੇ ਸਿਸਟਮ ਇੱਦਾਂ ਲਾਇਆ, ਉਹ ਜਿਹੜੀ EMPLOYEES ਦੀ ਉਹ ਜਿਹੜੀ ਵਰਕ ਫੋਰਸ ਆ ਉਹਨੂੰ ਘਟਾਉਣ ਲਈ ਇਹਨਾਂ ਨੇ ਸਿਸਟਮ ਇੱਦਾਂ ਲਾਇਆ, ਉਹ ਜਿਹੜਾ ਕੈਮਰਾ ਤੁਹਾਡੀ ਫੋਟੋ ਖਿੱਚਦਾ ਉਹ ਆਪੇ ਹੀ ਸਿਸਟਮ 'ਚ ਇੱਦਾਂ ਜਨਰੇਟ ਕਰ ਦਿੰਦੇ ਨੇ ਤੇ ਆਪੇ ਹੀ ਉਹ ਟਿਕਟਾਂ ਆਪੇ ਹੀ ਮੇਲ ਹੋ ਜਾਂਦੀਆਂ। ਜਿਹੜਾ ਵੀ ਬੰਦੇ ਦਾ ਐਡਰੈਸ ਆਏਗਾ ਪਲੇਟ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਉਹ ਟਿਕਟਾਂ ਆਪੇ ਹੀ ਕੈਮਰਾ ਮੇਲ ਕਰ ਦੇਗਾ। EMPLOYEES ਦੀ ਗਿਣਤੀ ਨੂੰ ਵੀ ਇਹਨਾਂ ਨੇ ਘਟਾਇਆ ਇਸ ਤਰੀਕੇ ਨਾਲ। ਪਰ $40 ਤੋਂ $425, that's way too much. Okay, ਅਗਲੀ ਖਬਰ ਹੈ ਜੀ, Trump deportation program divide Americans along party lines, most feel ICE shouldn't wear masks. ਇਹ ਜਿਹੜੀ ਪੋਲ ਕੀਤੀ ਸੀਗੀ, ਇਹ CBS ਦੀ ਨਿਊਜ਼ ਆ, ਪੋਲ ਹੋਈ ਸੀ ਵੀ ਆਈਸ ਦੇ ਏਜੰਟ ਨੂੰ ਮਾਸਕ ਨਹੀਂ ਪਾਉਣਾ ਚਾਹੀਦਾ। ਈਵਨ ਰਿਪਬਲਿਕਨ ਪਾਰਟੀ ਦੇ ਵਿੱਚ ਕਈ ਬੰਦੇ ਇਹ ਚੀਜ਼ ਨਾਲ ਹੈਪੀ ਨਹੀਂ ਹੈਗੇ ਬਈ ਉਹ ਥੋੜ੍ਹਾ ਵੋਟਰ ਬੇਸ ਥੋੜ੍ਹਾ ਜਿਹਾ ਘੱਟ ਰਿਹਾ ਇਸ ਚੀਜ਼ ਦੇ ਨਾਲ, ਤੇ ਇਹ ਥੋੜ੍ਹਾ ਆਈਸ ਵਾਲਿਆਂ ਦਾ ਜਾਂ ਇਹ ਜਿਹੜੀ ਡੈਪੋਟੇਸ਼ਨ ਪ੍ਰੋਗਰਾਮ ਹੈ ਇਹਨੂੰ ਥੋੜ੍ਹਾ ਬਹੁਤਾ ਕਹਿੰਦੇ ਘਟਾਓ ਜਾਂ ਇਹਨੂੰ ਥੋੜ੍ਹਾ ਉਹ ਐਗਰੀ ਨਹੀਂ ਕਰ ਰਹੇ ਵੀ ਇਸ ਲੈਵਲ ਦੀ ਸਖਤੀ ਜਿਹੜੀ ਹੋ ਰਹੀ ਹੈ ਉਸ ਦੇ ਨਾਲ ਕੋਈ ਰਿਪਬਲਿਕਨ ਤੇ ਡੈਮੋਕਰੇਟਸ ਦੋਨੋਂ ਪਾਰਟੀ ਵਾਲੇ ਬਿਲਕੁਲ ਸਹਿਮਤ ਨਹੀਂ ਹੈਗੇ। It's official. Indiana DOT new speed camera system issues 168,000 speeding tickets in less than 6 months and collects more than $600,000 fine. ਅੱਛਾ, ਹੁਣ ਇਹ ਉਹੀ ਖਬਰ ਕੈਮਰੇ ਵਾਲੀ ਆ ਗਈ, ਜਿੱਦਾਂ $40 ਦੀ $425 ਹੁਣ ਟਿਕਟ ਹੋ ਗਈ ਹੈ। ਹੁਣ ਕਹਿੰਦੇ ਇੰਡੀਆਨਾ ਡੀ, ਇਹ ਅਫੀਸ਼ੀਅਲ ਖਬਰ ਹੈਗੀ ਆ, ਇੰਡੀਆਨਾ DOT ਦੇ ਜਿਹੜੀ ਸਪੀਡਿੰਗ ਕੈਮਰਾਸ ਜਿਹੜੇ ਲਾਏ ਥਾਂ ਥਾਂ ਦੇ, ਉੱਥੋਂ ਤੁਸੀਂ ਦੇਖ ਰਹੇ ਹੋ ਨਵੀਆਂ ਸੜਕਾਂ ਬਹੁਤ ਬਣੀਆਂ, ਹਾਈਵੇਜ਼ ਬੜੇ ਬਣੇ ਇੰਡੀਆਨਾ 'ਚ, ਤੇ ਉੱਤੇ ਕੈਮਰੇ ਲੱਗੇ ਹੁੰਦੇ ਆ ਜਿੱਥੇ ਸਾਈਨ ਲੱਗੇ ਹੁੰਦੇ ਜਿੱਥੋਂ ਆਪਾਂ ਪਾਸ ਕਰੀਦਾ।
ਉਹ ਕਹਿੰਦੇ 1,68,000 ਟਿਕਟਾਂ ਇਹਨਾਂ ਨੇ ਇਸ਼ੂ ਕੀਤੀਆਂ 6 ਮਹੀਨਿਆਂ ਦੇ ਵਿੱਚ ਵਿੱਚ ਤੇ 6 ਲੱਖ ਡਾਲਰ ਫਾਈਨ ਕਲੈਕਟ ਕੀਤਾ, ਵਿਚ is a ਲਾਟ, ਤੇ ਬਹੁਤ ਜ਼ਿਆਦਾ ਹੈਗੀ ਹੈ। ਤੇ 6 ਮਹੀਨਿਆਂ ਦੇ ਵਿੱਚ 1,68,000 ਟਿਕਟ ਬਹੁਤ ਜ਼ਿਆਦਾ ਹੁੰਦੀ, ਉਹ ਵੀ ਕੈਮਰੇ ਨੇ, ਪੁਲਿਸ ਵਾਲਿਆਂ ਨੇ ਨਹੀਂ, ਸਿਰਫ ਜਿਹੜੇ ਕੈਮਰੇ ਉੱਤੇ ਲਾਏ ਇਹਨਾਂ ਨੇ ਸੜਕਾਂ ਦੇ ਉੱਤੇ, ਉਹਦੇ ਨਾਲ ਇਹ ਇੰਨਾ ਮਤਲਬ ਜ਼ਿਆਦਾ ਇਹਨਾਂ ਨੇ ਟਿਕਟਾਂ ਇਸ਼ੂ ਕੀਤੀਆਂ। ਹੁਣ ਲੱਖ ਡਾਲਰ ਤੁਸੀਂ ਲਾ ਲਓ ਮਹੀਨੇ ਦਾ, 6 ਲੱਖ ਡਾਲਰ ਗਵਰਨਮੈਂਟ ਨੂੰ ਆ ਗਿਆ। ਤੇ ਸਪੀਡਿੰਗ ਥੋੜ੍ਹੀ ਜਿਹੀ ਹੁਣ ਕੱਟ ਡਾਊਨ ਕਰਨ ਦੀ ਲੋੜ ਆ। ਤੇ ਕਈ ਵਾਰੀ ਤੁਸੀਂ ਕੰਸਟਰਕਸ਼ਨ ਜ਼ੋਨ ਚੋਂ ਵੀ ਲੰਘਦੇ ਹੋ, ਉੱਥੇ ਵੀ ਲਿਖਿਆ ਹੁੰਦਾ ਹਾਂ ਵੀ 45 ਲਿਮਟ, ਉੱਥੇ ਵੀ ਜੇ ਤੁਸੀਂ 55 ਤੇ ਜਾਂਦੇ ਹੋ, ਉੱਥੇ ਕੈਮਰਾ ਭਾਵੇਂ ਨਾ ਹੋਵੇ, ਤੁਸੀਂ ਜਾਈ ਜਾ ਰਹੇ ਹੋ, ਜਾਈ ਜਾ ਰਹੇ ਹੋ, ਜਾਈ ਜਾ ਰਹੇ ਹੋ, ਜਿੱਥੇ ਕੰਸਟਰਕਸ਼ਨ ਜ਼ੋਨ ਖਤਮ ਹੁੰਦੀ ਹੈ ਨਾ, ਉੱਥੇ ਗੱਡੀ ਖੜ੍ਹੀ ਹੁੰਦੀ ਹੈ, ਉਹਦੇ ਉੱਤੇ ਕਾਫੀ ਜ਼ਿਆਦਾ ਲੱਗੇ ਹੁੰਦੇ ਆ ਚੌਰਸ ਦੇ ਇੱਦਾਂ ਦੇ ਸੈਂਸਰਸ ਤੇ ਕੈਮਰੇ, ਉਹ ਤੁਹਾਡੀ ਫੋਟੋ ਖਿੱਚ ਕੇ ਭੇਜਦੇ। ਮੈਨੂੰ ਆ ਚੁੱਕੀ ਪੈਂਸਲਵੇਨੀਆ 'ਚੋਂ ਇੱਕ ਵਾਰੀ, so slow down a little bit. ਮੈਂ ਕਿਹਾ 55 ਦੀ ਲਿਮਿਟ ਸੀ ਉੱਥੇ ਤੇ ਮੈਂ 60 ਤੇ I think ਜਾ ਰਿਹਾ ਸੀ, ਤੇ ਮੈਨੂੰ ਉਦੋਂ ਉੱਥੋਂ ਉਦੋਂ ਉਦੋਂ 100 ਡਾਲਰ ਦੀ ਆਈ ਸੀ। ਹੁਣ luckily after that I have learned my lesson, I slowed down a little bit. ਤੇ ਉਹ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਆ ਵੀ ਕੰਸਟਰਕਸ਼ਨ ਐਕਟਿਵ ਹੈ ਜਾਂ ਨਹੀਂ ਹੈ। ਕਈ ਵਾਰੀ ਅੱਗੇ ਗੱਡੀ ਖੜ੍ਹੀ ਹੁੰਦੀ, ਛੋਟਾ SUV ਹੁੰਦਾ, ਉਹਦੇ ਉੱਤੇ ਕਾਫੀ ਜ਼ਿਆਦਾ ਲੱਗੇ ਹੁੰਦੇ ਆ ਉਹ ਜਿਹੜਾ ਤੁਹਾਨੂੰ ਕੈਪਚਰ ਕਰਦੇ ਫੋਟੋਆਂ ਜਾਂ ਤੁਹਾਡੀ ਸਪੀਡ ਤੇ ਰਡਾਰਸ ਵਗੈਰਾ ਲੱਗੇ ਹੁੰਦੇ ਆ। I mean, Trump says government shutdown ends when Democrats give in. If they don't vote, that's their problem. ਇਹ 60 ਮਿੰਟ ਜਿਹੜਾ CBS ਦੇ ਉੱਤੇ ਸ਼ੋਅ ਹੋਇਆ ਸੀ, ਟਰੰਪ ਦੀ ਇੰਟਰਵਿਊ ਹੋਈ ਸੀ ਪ੍ਰੈਜ਼ੀਡੈਂਟ ਟਰੰਪ ਦੀ, ਉਹ ਕਹਿ ਰਹੇ ਵੀ ਇਹ ਜਦੋਂ ਡੈਮੋਕ੍ਰੈਟ ਆਪਣਾ ਹਥਿਆਰ ਸੁੱਟ ਦੇਣਗੇ, ਮੰਨ ਜਾਣਗੇ ਸਾਡੀਆਂ ਸਾਰੀਆਂ ਸ਼ਰਤਾਂ ਜਿਹੜਾ ਬਿੱਲ ਪਾਸ ਹੋਣ ਨੂੰ, ਤੇ ਉਹ ਤੋਂ ਬਾਅਦ ਹੀ ਇਹ ਗਵਰਨਮੈਂਟ ਸ਼ਟਡਾਊਨ ਖੁੱਲ੍ਹੇਗਾ। ਇਹ ਜੇ ਨਹੀਂ ਖੁੱਲ੍ਹਦਾ ਤੇ that's there problem. ਤੇ ਲੋਕੀ ਦੇਖੋ ਹੁਣ ਜਿਹੜੇ ਆਪਣੇ ਫਲਾਈਟ ਅਟੈਂਡੈਂਟਸ ਹੈ ਜਾਂ ਜਿਹੜੇ ਟ੍ਰੈਫਿਕ ਕੰਟਰੋਲਰਸ ਹੈ, ਇਹ ਵੇਖਿਆ ਬਹੁਤ ਜ਼ਿਆਦਾ ਇਹ ਚੀਜ਼ ਤੋਂ ਸਫਰ ਕਰ ਰਹੇ। ਹੁਣ ਆਪੇ ਸੋਚਣ ਵਾਲੀ ਗੱਲ ਹੈ, ਸਾਨੂੰ ਹਫਤੇ ਦਾ ਪੇ ਚੈੱਕ ਨਾ ਮਿਲੇ। ਇੱਥੇ ਤਾਂ ਆਪਾਂ ਪੇ ਚੈੱਕ ਟੂ ਪੇ ਚੈੱਕ ਹੀ ਸਾਡਾ ਸਿਸਟਮ ਚੱਲਦਾ ਨਾ। ਹਫਤੇ ਦਾ ਤੁਹਾਨੂੰ ਪੇ ਚੈੱਕ ਨਾ ਮਿਲੇ, ਤੁਸੀਂ ਕਾਰ ਦੀ ਫਿਊਲ ਪਵਾਉਣੀ ਹੈ, ਹਨਾ, ਗਰੋਸਰੀਜ਼ ਹੈ, ਚਾਈਲਡ ਕੇਅਰ ਹੈ, ਫੂਡ ਹੈ, ਹਨਾ, ਕਲੋਥਿੰਗ ਹੈ, ਤੁਸੀਂ ਹੋਰ ਕਿੰਨਾ ਕੁਛ ਹੁੰਦਾ। ਹੁਣ ਤਿਉਹਾਰਾਂ ਦਾ ਸੀਜ਼ਨ ਹੈ, ਹੌਲੀਡੇ ਸੀਜ਼ਨ ਹੈ, ਤੇ ਕਿੰਨਾ ਖਰਚਾ ਹੁੰਦਾ ਬੰਦੇ ਦਾ, ਤੇ ਉਹ ਸਾਈਡ ਜੋਬਸ ਵਿਚਾਰੇ ਕਰ ਰਹੇ ਆ। ਤੇ ਹੁਣ ਪਿੱਛੇ ਜਿਵੇਂ ਖਬਰ ਕੱਲ੍ਹ ਪਰਸੋਂ ਸੁਣ ਰਿਹਾ ਸੀਗਾ ਬਈ ਔਰਲੈਂਡੋ ਤੋਂ ਜਹਾਜ਼ ਲੈਂਡ ਕੀਤਾ ਪਤਾ ਨੀ ਕਿਹੜੇ ਏਅਰਪੋਰਟ ਤੇ, ਉਹ ਕੋਲਾਈਡ ਕਰਨ ਲੱਗੇ ਸੀ, ਇੱਕ ਜਹਾਜ਼ ਟੇਕ ਆਫ ਕਰਨ ਲੱਗੇ ਸੀ, ਇੱਕ ਲੈਂਡ ਕੀਤਾ, ਉਹ ਬਿਲਕੁਲ ਐਂਡ ਦੇ ਉੱਤੇ ਐਨ ਬਿਲਕੁਲ ਵੀ ਕੋਰਨਰ ਤੇ ਵੀ ਬਚਾਅ ਹੀ ਹੋ ਗਿਆ, ਨਹੀਂ ਤਾਂ ਜਹਾਜ਼ ਕੋਲਾਈਡ ਕਰ ਜਾਣੇ ਸੀ, ਕ੍ਰੈਸ਼ ਹੋ ਜਾਣਾ ਸੀ। ਤੇ ਉਹ ਸਾਰੇ ਪੈਸੰਜਰਸ ਨੂੰ ਪਲੇਨ ਚੋਂ ਲਾਹ ਲਿਆ ਗਿਆ, ਜਿਹੜੇ ਪਲੇਨ ਦੇ ਉੱਤੇ ਚੜ੍ਹਨਾ ਵੀ ਸੀ। ਵੀ ਇੰਨਾ ਜ਼ਿਆਦਾ ਸੀਰੀਅਸ ਹੋਇਆ ਪਿਆ। ਤੇ ਤੁਸੀਂ ਵੀ ਤੁਹਾਡੇ ਟਰੈਵਲ ਪਲਾਨ ਥੋੜ੍ਹੇ ਧਿਆਨ ਨਾਲ ਹੀ ਬਣਾਓ ਜਦ ਤੱਕ ਗਵਰਨਮੈਂਟ ਸ਼ਟਡਾਊਨ ਚੱਲ ਰਿਹਾ। ਸੇਫਟੀ ਫਸਟ ਹੈ ਨਾ, ਆਪਣੀ ਸੇਫਟੀ ਜਾਨ ਪਹਿਲਾਂ। ਤੇ ਚਲੋ ਹੌਲੀਡੇਜ਼ ਤਾਂ ਹਰ ਸਾਲ ਹੀ ਆਉਣੇ ਆ।
ਇਹਨਾਂ ਦੋਨਾਂ ਪਾਰਟੀਆਂ ਨੂੰ ਵੀ ਚਾਹੀਦਾ ਆਪਸ 'ਚ ਥੋੜ੍ਹਾ ਰਲ ਕੇ ਤੇ ਹੁਣ ਥੋੜ੍ਹਾ ਕਰ ਦੇਣ, ਨਹੀਂ ਤਾਂ ਕਾਫੀ ਲੋਕੀ ਸਫਰ ਵੀ ਕਰ ਰਹੇ ਆ। 800,000 $800,000 shortcut ਤੇ wealthy Indians buying their way past H1B visa। ਤੇ ਜਿਹੜਾ ਇਨਵੈਸਟਮੈਂਟ ਬੇਸਡ ਗ੍ਰੀਨ ਕਾਰਡ ਹੁੰਦਾ EB5, ਉਹ ਕਹਿੰਦੇ ਵੀ ਹਾਂ, 8 ਲੱਖ ਡਾਲਰ ਇਨਵੈਸਟ ਕਰੋ ਅਮਰੀਕਾ ਦੇ ਵਿੱਚ ਤੇ ਆਪਣਾ ਗ੍ਰੀਨ ਕਾਰਡ ਲਓ, ਕਿਉਂਕਿ H1B ਤੇ ਤਾਂ ਹੁਣ ਇੰਨੀ ਉਮੀਦ ਰਹੀ ਨਹੀਂ। ਤੇ ਦੇਖੋ ਇੱਥੇ ਕਿੰਨੀ ਇਕੋਨਮੀ ਦੀ ਵੀ ਕਿੰਨੀ ਪ੍ਰੋਬਲਮ ਚੱਲ ਰਹੀ ਹੈ, ਪਰ ਜਿਹੜੇ ਚਲੋ ਸਟੂਡੈਂਟ ਵੀਜ਼ੇ ਜਾਂ ਹੋਰ ਬੰਦਿਆਂ ਨੇ ਜਿਹੜੇ ਟੱਪ ਕੇ ਆਉਂਦੇ ਜਾਂ ਜਿੱਦਾਂ ਵੀ ਆਉਂਦੇ, ਉਹਨਾਂ ਤਾਂ ਹੈ ਹੀ ਹੈ। ਜਿਹੜੇ ਵੈਲਦੀ ਬੰਦੇ, ਜਿਹੜੇ ਅਮੀਰ ਬੰਦੇ ਵੀ ਨੇ, ਜਿਹਨਾਂ ਕੋਲ ਪੈਸਾ ਵੀ ਆ, ਉਹ ਵੀ ਕਹਿੰਦੇ ਵੀ ਆਪਾਂ ਅਮਰੀਕਾ ਚੱਲ ਜਾਈਏ, ਸਿਸਟਮ ਵਧੀਆ ਹਨਾ, ਸਿਸਟਮ ਵਧੀਆ, ਕੁਆਲਿਟੀ ਆਫ ਲਾਈਫ ਵਧੀਆ, ਤੇ ਉਹ ਕਹਿੰਦੇ ਵੀ ਆਪਾਂ ਅਮਰੀਕਾ ਚੱਲ ਜਾਈਏ। ਹੁਣ ਉਹ ਕਹਿੰਦੇ H1B ਛੱਡੋ, ਅਸੀਂ 8 ਲੱਖ ਡਾਲਰ ਲਾ ਕੇ ਤੇ EB5 ਵਗੈਰਾ ਇੱਦਾਂ ਦੀ ਇਨਵੈਸਟਮੈਂਟ ਬੇਸਡ ਜਿਹੜੇ ਵੀਜ਼ੇ, ਗ੍ਰੀਨ ਕਾਰਡ ਹੈਗਾ, ਉਹ ਆਪਾਂ ਟਰਾਈ ਕਰਦੇ ਹਾਂ। ਹੁਣ ਕਈ ਕੁਝ ਚੱਲ ਰਿਹਾ ਵੀ ਲੋਕੀ ਕਹਿੰਦੇ ਵੀ ਕਿਸੇ ਨਾ ਕਿਸੇ ਤਰੀਕੇ ਅਮਰੀਕਾ ਪਹੁੰਚ ਜਾਈਏ। Okay, Indian origin truck driver Jaspreet ਦੀ ਤਾਂ ਗੱਲ ਹੋਈ ਗਈ, ਜਿਹੜਾ ਉਹਨਾਂ ਨੂੰ ਕਹਿ ਦਿੱਤਾ ਵੀ ਉਹਨੇ ਚਲੋ ਉਹਦਾ, ਹਾਂ, ਹੁਣੇ ਆਪਣੀ ਗੱਲ ਹੋਈ ਇਸ ਬਾਰੇ। ਮੈਂ ਖਬਰ ਐਕਚੁਅਲੀ ਵਿੱਚ ਸ਼ੇਅਰ ਕਰਨੀ ਸੀ ਤੇ ਮੈਂ ਪਹਿਲਾਂ ਕਰਤੀ, ਮੈਨੂੰ ਇੰਪੋਰਟੈਂਟ ਲੱਗੀ। ਉਹਦੀ DWI DUI ਹੈ ਜਿਹੜੀ, ਉਹ ਆਪਣੇ ਰਿਮੂਵ ਕਰਤੇ, ਉਹ ਵਾਲੇ ਚਾਰਜਿਸ ਉਹਨਾਂ ਨੇ ਵਾਪਸ ਲੈ ਲਏ ਆ ਜਿਹੜੇ driving under the influence of narcotic ਉਹਨੂੰ ਕਿਹਾ ਗਿਆ ਸੀ। ਪਰ ਹੁਣ ਉਹਦੀ ਜਿਹੜੀ ਟੌਕਸੀਕੋਲੋਜੀ ਰਿਪੋਰਟ ਆਈ ਹੈ ਡਾਕਟਰਾਂ ਦੀ ਵੀ ਇਹਨੇ ਕੋਈ ਦਾਰੂ ਨਹੀਂ ਸੀ ਪੀਤੀ, ਇਹ ਡਰੰਕ ਨਹੀਂ ਸੀ, ਕੋਈ ਨਸ਼ੇ 'ਚ ਨਹੀਂ ਸੀਗਾ ਬੰਦਾ। ਤੇ ਬਾਕੀ ਚਾਰਜਿਸ ਉਹ 'ਤੇ ਉੱਦਾਂ ਹੀ ਰਹਿਣਗੇ ਜਿਹੜੇ ਉਹ ਵਹੀਕੂਲਰ ਹੋਮਿਸਾਈਡ ਦੇ ਉੱਤੇ ਚਾਰਜਿਸ ਵਗੈਰਾ ਪਾਏ ਆ। ਤੇ ਦੇਖੋ, ਪਰ ਹੁਣ ਉਹ ਭੰਡੀ ਪ੍ਰਚਾਰ ਤਾਂ ਪਹਿਲਾਂ ਹੀ ਹੋ ਗਿਆ ਵਿਚਾਰੇ ਦਾ। ਤੇ ਖੈਰ, ਐਕਸੀਡੈਂਟ ਵੀ ਬੜਾ ਮਾੜਾ ਸੀ। ਹਜੇ ਕੱਲ੍ਹ ਪਰਸੋਂ ਮੈਂ ਇੱਕ ਹੋਰ ਵੀਡੀਓ ਦੇਖ ਰਿਹਾ ਸੀ, ਮੁੰਡਾ ਬੈਠਾ ਯੰਗ ਹੋਣਾ 21 22 ਸਾਲ ਦਾ, ਉਹੀ ਸੇਮ ਸਟੋਰੀ ਐਵਰੀ ਡੇ। ਰੋਜ਼ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਲੋਕੀ ਲੈਸਨ ਨਹੀਂ ਲੈਂਦੇ ਕਿਸੇ ਚੀਜ਼ ਤੋਂ, ਮੈਨੂੰ ਹੈਰਾਨਗੀ ਵਾਲੀ ਗੱਲ ਆ। ਹਾਂ, ਲੱਤ ਦੇ ਉੱਤੇ ਫੋਨ ਰੱਖਿਆ, ਫੋਨ ਦੇਖੀ ਜਾ ਰਿਹਾ, ਕਦੀ ਟਰੱਕ ਚਲਾਈ ਜਾ ਰਿਹਾ, ਕਦੀ ਵੀਡੀਓ ਪਾਈ ਜਾ ਰਿਹਾ, ਕੈਮਰਾ ਉੱਤੋਂ ਲਾਇਆ। ਪਤਾ ਨਹੀਂ ਕਾਹਦੀ ਫੁਕਰੀ ਹੈ ਯਾਰ, ਤੁਸੀਂ ਟਰੱਕ ਚਲਾ ਰਹੇ ਹੋ, ਤੁਸੀਂ ਇੱਥੇ ਤੋਂ ਪ੍ਰੈਜ਼ੀਡੈਂਟ ਲੱਗ ਗਏ ਵੀ ਕਿੱਡੀ ਤੁਸੀਂ ਇਹਨੂੰ ਸ਼ਾਨ ਸਮਝਣ ਡਏ ਹੋ, ਹਨਾ। ਆਪ ਕਿੰਨੇ ਬੰਦੇ ਮਰ ਗਏ, ਕਿੰਨੇ ਲੋਕਾਂ ਦੀਆਂ ਜੌਬਾਂ ਚਲ ਗਈਆਂ, ਸਾਡੇ ਵਰਗੇ ਬੰਦਿਆਂ ਦਾ ਟਰੱਕ ਚਲਾਉਣਗੇ ਜਿਹੜੇ ਕਾਨੂੰਨ ਨੂੰ ਮੰਨਣ ਵਾਲੇ। ਲੋਕੀ ਨਹੀਂ ਸੁਧਰ ਰਹੇ ਹਜੇ ਵੀ। The nation's largest police fleet of Tesla Cybertruck is about to hit the street of LA. ਅੱਛਾ ਵੀ ਸਾਈਬਰ ਟਰੱਕ ਜਿਹੜੇ ਆਪਣੇ ਟੈਸਲਾ ਦੇ ਹੈਗੇ ਆ ਬੈਟਰੀ ਦੇ ਉੱਤੇ, ਇਹਦੀ ਹੁਣ ਪੁਲਿਸ ਦੀ ਫਲੀਟ ਬਣ ਰਹੀ ਲਾਰਜੈਸਟ LA Las Angeles ਦੇ ਵਿੱਚ ਇਹ ਪਹਿਲਾਂ ਸ਼ੁਰੂ ਕਰਨ ਜਾ ਰਹੇ ਆ। ਹੁਣ ਦੇਖੋ ਇਹ ਕਿੰਨਾ ਕਾਮਯਾਬ ਹੁੰਦਾ ਇਹ ਕੰਮ, ਪਰ ਉਹ ਤਾਂ ਉਹਨਾਂ ਨੇ ਬਣਾਇਆ ਤਾਂ ਬੜਾ ਸੋਲਿਡ ਹੈ ਟਰੱਕ, ਪੂਰਾ ਬੁਲਟ ਪ੍ਰੂਫ ਆ। ਕਈ ਵਾਰੀ ਸ਼ੋਅ ਦੇਖਦੇ ਹੁੰਦੇ ਗੋਰਿਆਂ ਦੇ, ਜਿਹਨਾਂ ਕੋਲ ਜ਼ਿਆਦਾ ਹੀ ਪੈਸੇ ਆ, ਉਹ ਗੋਲੀਆਂ ਗੋਲੀਆਂ ਮਾਰਦੇ, ਪਤਾ ਨਹੀਂ ਕਿੰਨੀਆਂ ਗੋਲੀਆਂ ਮਾਰਦੇ, ਇੱਕ ਮੋਰੀ ਨਹੀਂ ਨਿਕਲੀ ਵਿੱਚ, ਜਾਂ ਵੱਡਾ ਉਹ ਐਰੋ ਵੀ ਮਾਰਿਆ ਕਿਸੇ ਨੇ, ਉਹ 'ਚ ਬੋ ਐਰੋ ਮਾਰਿਆ ਉਹਨੇ, ਉਹ ਨਾਲ ਵੀ ਨਹੀਂ ਨਿਕਲਿਆ, ਵੀ ਕਾਫੀ ਸੋਲਿਡ ਟਰੱਕ ਆ। ਤੇ ਖੈਰ ਪੁਲਿਸ ਵਾਲਿਆਂ ਨੂੰ ਉਹ ਦੇਣ ਲੱਗੇ, ਥੋੜ੍ਹੀ ਸੇਫਟੀ ਇਹਨਾਂ ਨਾਲ ਹੋਪਫੁਲੀ ਵਧੇ।
US port capacity lagging ahead of potential volume growth, MSC। ਇਹ MSC ਦੀ ਰਿਪੋਰਟ ਹੈ ਜੀ। US ਜਿਹੜੀ ਕਪੈਸਿਟੀ ਹੈਗੀ, ਕਹਿੰਦੇ ਉਹੀ ਬਸ ਗੱਲ ਆ ਗਈ ਫਿਰ, ਕਹਿੰਦੇ ਕਪੈਸਿਟੀ ਟਰੱਕਾਂ ਦੀ ਘਟ ਗਈ ਆ, ਅੱਗੋਂ ਕਹਿੰਦੇ ਵੋਲੀਅਮ ਵਧਣਾ ਇੱਕਦਮ ਹੀ ਜਾ ਕੇ, ਜਿੱਦਾਂ ਪ੍ਰੈਜ਼ੀਡੈਂਟ ਟਰੰਪ ਦਾ ਹੁਣ ਚਾਈਨਾ ਨਾਲ ਥੋੜੀ ਸਿਚੁਏਸ਼ਨ ਠੀਕ ਹੋਈ ਹੈ ਤੇ ਰੱਬ ਕਰੇ ਠੀਕ ਹੋਵੇ ਤੇ ਟੈਰਿਫ ਟੂਰਿਫ ਹੈ ਜਿਹੜੇ ਜੋ ਵੀ ਇਹਨਾਂ ਦੀ ਸੈਟਲਮੈਂਟ ਹੁੰਦੀ ਹੋਵੇ, ਤੇ ਇੱਥੋਂ ਜਿਹੜੀ ਉਹ ਸੋਇਆਬੀਨ ਜਾਣੀ ਹੁੰਦੀ ਚਾਈਨਾ ਵੀ ਸਾਡੇ ਕੋਲ ਬਾਏ ਕਰੇ, ਤੇ ਪਹਿਲਾਂ 8-9 ਬਿਲੀਅਨ ਦੀ ਬਾਏ ਕਰਦੇ ਹੁੰਦੇ ਸੀ, ਹੁਣ 0 ਡਾਲਰ ਦੀ ਕਹਿੰਦੇ ਬਾਏ ਕੀਤੀ ਉਹਨਾਂ ਨੇ ਇਸ ਸਾਲ। ਤੇ ਉਹ ਹੁਣ ਫਿਰ ਦੁਬਾਰਾ ਇਹਨਾਂ ਦੀ ਖੈਰ ਡੀਲ ਲੱਗਦਾ ਵੀ ਨੇਪਰੇ ਚੱਲ ਜੂਗੀ, ਜਿੱਦਾਂ ਉਹ ਮਿਲੇ ਸੀ ਏਸ਼ੀਆ ਟੂਰ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਪ੍ਰੈਜ਼ੀਡੈਂਟ ਸ਼ੀ ਨੂੰ, ਚਾਈਨਾ ਦੇ ਪ੍ਰੈਜ਼ੀਡੈਂਟ ਨੂੰ। ਜੇ ਉਹ ਚੜ੍ਹ ਗਈ ਡੀਲ ਸਿਰੇ ਤੇ ਆਪਣੀ ਜਿੱਦਾਂ ਲੋਡਾਂ ਦੇ ਫਿਰ ਕਾਫੀ ਕਹਿੰਦੇ ਇੱਕਦਮ ਹੀ ਬੂਮ ਹੋ ਸਕਦਾ 2026 ਦੇ ਵਿੱਚ। ਪੋਰਟਸ ਦਾ ਅਰੇਂਜਮੈਂਟ ਵੀ ਇਹਨਾਂ ਨੂੰ ਥੋੜਾ ਵਧੀਆ ਕਰਨ ਦੀ ਲੋੜ ਹੈ ਤੇ ਲੋਡਸ ਜਿਹੜੇ ਹੈਗੇ ਥੋੜੇ ਵਧੀਆ ਹੋਣ ਦੀ ਅੱਗੋਂ ਉਮੀਦ ਹੈਗੀ ਆ। ਅਗਲੀ CNN ਦੀ ਖਬਰ ਹੈ ਜੀ, Democrats are more enthusiastic about the midterm as Trump approval rating hits a second low। ਪੋਲ ਨੇ ਫਾਈਂਡ ਆਊਟ ਕੀਤਾ ਵੀ ਚਲੋ CNN ਥੋੜੀ ਬਹੁਤੀ ਬਾਇਸ ਵੀ ਹੁੰਦੀ ਹੈ, ਚਲੋ ਇੱਕ ਪਾਸੇ ਹੀ ਆ, ਪਰ ਫਿਰ ਵੀ ਥੋੜਾ ਜਿਹਾ ਸਖਤੀ ਦਾ ਥੋੜਾ ਜਿਹਾ ਫਰਕ ਤਾਂ ਹੈ ਵੀ ਥੋੜਾ ਜਿਹਾ ਰੇਟਿੰਗ ਤਾਂ ਥੱਲੇ ਗਈ ਆ। ਤੇ ਉਹ ਕਹਿ ਰਹੇ ਆ ਵੀ ਇਹ ਉਹ ਜਿਹੜੇ ਡੈਮੋਕਰੇਟਸ ਆ ਉਹ ਬਹੁਤ ਉਤਸ਼ਾਹਿਤ ਆ ਬਈ ਅਗਲੀ ਟਰਮਸ ਦੇ ਵਿੱਚ ਉਹਨਾਂ ਨੂੰ ਥੋੜੇ ਮਿਡ ਟਰਮ ਜਿਹੜੀ ਆ ਰਹੀ ਹੁਣ 2026 ਦੇ ਵਿੱਚ ਇਹਨਾਂ ਨੂੰ ਥੋੜੇ ਜਿੱਤਣ ਦੇ ਕਹਿੰਦੇ ਅਸਾਰ ਨਜ਼ਰ ਆ ਰਹੇ ਆ। Okay, immigrants DNA to be tested under new DHS plan for immigrants applying for citizenship and green card। Biometric ਤਾਂ ਹੁੰਦੇ ਹੀ ਸੀਗੇ ਜਿਹੜੇ ਹੱਥਾਂ ਦੇ ਪ੍ਰਿੰਟ ਜਾਂ ਅੱਖਾਂ ਦੇ ਪ੍ਰਿੰਟ ਹੁੰਦੇ ਸੀ। ਹੁਣ ਕਹਿੰਦੇ ਇਹਨੂੰ ਐਡ ਪੂਰੀ ਪੋਸੀਬਿਲਿਟੀ ਹੈ, ਜਲਦੀ ਇਹ ਸ਼ੁਰੂ ਹੋ ਜਾਣਾ ਕੰਮ। ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਉਹ ਕਹਿੰਦੇ ਇਹਨਾਂ ਦੇ DNA test ਲਓ, ਜਿੱਦਾਂ ਥੁੱਕ ਦਾ, ਵਾਲਾਂ ਦਾ ਜਾਂ ਇਦਾਂ ਦਾ ਕੋਈ ਟੈਸਟ ਲਓ, ਤਾਂ ਕਿ ਜਿਹੜਾ ਫਰਾਡ ਹੈ ਉਹਨੂੰ ਰੋਕਿਆ ਜਾ ਸਕੇ ਵੀ ਲੋਕੀ ਇੱਕ ਦੂਜੇ ਦੇ ਨਾਂ ਤੇ ਆਉਂਦੇ ਆ ਜਾਂ ਕਿੱਦਾਂ ਆਉਂਦੇ ਆ। ਉਹਦੀ ਕੋਈ ਕਹਿੰਦਾ ਹਾਂ ਯਾਰ, ਉਹ ਜਿੱਦਾਂ ਦੂਜੀਆਂ ਕੰਟਰੀਆਂ ਤੋਂ ਲੈ ਕੇ ਆਉਣਾ ਹੋਵੇ, ਕੋਈ ਆਪਣਾ ਬੱਚਾ ਬਣਾ ਕੇ ਲੈ ਆਉਂਦਾ ਕਿਸੇ ਹੋਰ ਦੇ ਚਾਚੇ ਤਾਏ ਦੇ ਮੁੰਡੇ ਨੂੰ ਆਪਣਾ ਬੱਚਾ ਬਣਾ ਕੇ ਤੇ ਲੈਂਦਾ, ਉਹ ਕਹਿੰਦੇ ਹੁਣ ਚਾਚੇ ਦਾ DNA ਕਰੋ ਤੇ ਪਤਾ ਲੱਗ ਜੂਗਾ ਉਹਦਾ ਮੁੰਡਾ ਹੈ ਕਿ ਨਹੀਂ ਹੈ। ਐਗਜ਼ਾਮਪਲ ਦੇ ਰਿਹਾ ਮੈਂ ਬਈ ਉਹ DNA test ਪੂਰਾ ਇੰਪਲੀਮੈਂਟ ਹੋਣ ਜਾ ਰਿਹਾ ਜਲਦੀ, ਤੇ ਉਹ ਜਿਹੜਾ ਫਰਾਡ ਹੈ ਵੀ ਹਾਂ ਵੀ ਇਹ ਭੈਣ ਭਰਾ ਜਾਂ ਇੱਦਾਂ ਸਿਸਟਮ ਕਰਕੇ ਵਿਆਹ ਵੀ ਕਰਕੇ ਆ ਜਾਣ ਜਾਂ ਇੱਦਾਂ ਆ ਜਾਣ, ਉਹ ਜਿਹੜਾ ਸਿਸਟਮ ਹੈ ਸਾਰਾ ਹੁਣ ਬੰਦ ਹੋ ਜਾ ਰਿਹਾ। ਉਹ ਕਹਿੰਦੇ ਜਿਹੜੇ ਬਾਇਓਮੈਟ੍ਰਿਕਸ ਨੂੰ ਹੋਰ ਨੈਕਸਟ ਲੈਵਲ ਤੇ ਲੈ ਕੇ ਜਾਓ ਤੇ ਇਹਨੂੰ DNA ਨੂੰ ਇਸ ਚੀਜ਼ ਦੇ ਵਿੱਚ ਇਨਵੋਲਵ ਕਰੋ। ਇਹ ਬੋਦੇਗਾ, ਬੋਦੇਗਾ ਤੁਹਾਨੂੰ ਪਤਾ ਹੀ, ਜਿਹੜੇ ਨਿਊਯਾਰਕ ਰਹਿੰਦੇ ਉਹਨਾਂ ਨੂੰ ਪਤਾ, ਬੋਦੇਗਾ ਜਿਹੜੀਆਂ ਡੇਲੀਜ਼ ਹੁੰਦੀਆਂ ਜਿੱਥੇ ਰੋਜ਼ ਫਰੈਸ਼ ਫੂਡ ਬਣਦਾ, bacon, egg cheese, sausage, egg cheese ਵਗੈਰਾ ਸਾਰੇ sandwiches, pancakes, breakfast, lunch, dinner ਹੁੰਦਾ। ਥੋੜਾ ਛੋਟੇ ਲੈਵਲ ਤੇ ਜਿਹੜਾ ਸਪੈਨਿਸ਼ ਲੋਕਾਂ ਦਾ ਜ਼ਿਆਦਾ ਇਹ ਕੰਮ ਤੇ ਆਪਣੇ ਦੇਸੀਆਂ ਦਾ ਵੀ ਖੈਰ ਬਹੁਤ ਜ਼ਿਆਦਾ ਇਹ ਤੇ ਅਰਬੀਆਂ ਦਾ ਬੜਾ ਹੈ ਨਾ, ਬਰੌਂਕਸ ਦੇ ਵਿੱਚ ਬਹੁਤ, ਬਰੌਂਕਸ ਨਿਊਯਾਰਕ।
ਇਹ ਇੱਕ ਬੋਰੋ ਨਿਊਯਾਰਕ ਦਾ ਹੈਗਾ, ਬਰੌਂਕਸ ਨਿਊਯਾਰਕ, ਜਿਹਨਾਂ ਨੂੰ ਨਹੀਂ ਪਤਾ, ਇੱਥੇ ਜ਼ਿਆਦਾ ਕਾਲੇ ਆ ਤੇ ਜ਼ਿਆਦਾ ਸਪੈਨਿਸ਼ ਰਹਿੰਦੇ 90%। ਤੇ ਇਹਨਾਂ ਦੇ ਜਿਹੜੇ ਸਪੈਨਿਸ਼ ਦੇ ਤੇ ਅਰਬੀਆਂ ਦੇ ਉੱਥੇ ਬੋਦੇਗੇ ਬਹੁਤ ਆ, ਜਿਹੜੀਆਂ ਡੇਲੀਜ਼, ਜਿਹੜੇ ਫਾਸਟ ਫੂਡ ਜਿਹਨੂੰ ਕਹਿ ਲਓ, home made fast food chain ਕਹਿ ਲਓ ਇੱਕ ਤਰ੍ਹਾਂ ਦੀ ਬੋਦੇਗਾਸ ਨੂੰ। ਉਹਨਾਂ ਦੀ ਆਪਣੀ ਇੱਕ ਯੂਨੀਅਨ ਆ ਤੇ Bodega group opposed Mamdani's grocery plan। ਇੱਕ ਬੋਦੇਗਾ ਦਾ ਗਰੁੱਪ ਹੈ ਜਿਹੜਾ, ਉਹਨਾਂ ਦੀ ਇੱਕ ਯੂਨੀਅਨ, ਬੜੀ ਤਕੜੀ ਯੂਨੀਅਨ ਹੈ। ਇਹਨਾਂ ਨੇ ਮਮਡਾਨੀ ਜਿਹੜਾ ਉੱਥੇ ਨਿਊਯਾਰਕ ਦੀ ਮੇਅਰ ਲਈ ਲੜ ਰਿਹਾ, ਜਿਹੜਾ ਮੁਸਲਿਮ ਕੈਂਡੀਡੇਟ ਹੈ, ਇਮੀਗ੍ਰੈਂਟ ਹੈ, ਤੇ ਉਹ ਕਾਫੀ ਡੈਮੋਕਰੇਟਸ ਦਾ ਹੈ, ਕਾਫੀ ਜ਼ਿਆਦਾ ਉਹਦੀ ਚੜ੍ਹਾਈ ਹੈ ਵੀ ਉਹਦੇ ਜਿੱਤਣ ਦੇ ਪੂਰੇ ਚਾਂਸ ਹੈਗੇ ਆ। ਤੇ ਉਹਨੂੰ ਪਹਿਲਾਂ ਉਹਨਾਂ ਨੇ ਉਹਦਾ ਜਿਹੜਾ ਗਰੋਸਰੀ ਦਾ ਪਲਾਨ ਸੀ, ਉਹਨਾਂ ਨੇ ਅਪੋਜ਼ ਕੀਤਾ ਸੀ ਬੋਦੇਗਾ ਵਾਲਿਆਂ ਨੇ। ਉਹਨਾਂ ਨੇ ਹੁਣ ਆਪਣੇ ਇੰਡੋਰਸ ਕਰਤਾ ਉਹਨੂੰ, ਜ਼ੋਹਰਨ ਮਮਡਾਨੀ ਨੂੰ। ਉਹਨੇ ਇੰਡੋਰਸ ਕਰਤਾ ਬੋਦੇਗਾ ਨੂੰ ਵੀ ਆਪਾਂ ਤੇਰੀ ਫੁੱਲ ਸਪੋਰਟ ਕਰਾਂਗੇ, ਤੇਰੇ ਪਿੱਛੇ ਖੜੇ ਆ। ਇਹ ਉਹੀ ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਇਹ ਉਹੀ ਬੋਦੇਗਾ ਵਾਲੇ ਹੈਗੀ ਯੂਨੀਅਨ ਜਿਨ੍ਹਾਂ ਨੇ ਪ੍ਰੈਜ਼ੀਡੈਂਟ ਟਰੰਪ ਜਦੋਂ ਬਰੌਂਕਸ ਗਿਆ ਸੀ, ਇੱਕ ਵਾਰੀ ਬਾਰਬਰ ਦੇ ਗਏ ਸੀ ਉੱਥੇ ਹੇਅਰ ਕੱਟ ਵਾਲਿਆਂ ਦੇ ਉੱਥੇ, ਕਾਫੀ ਉਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਵਿੱਚੋਂ ਹੀ ਆ, ਮੈਨੂੰ ਵੋਟ ਪਾਓ, ਅਸੀਂ ਪੂਰਾ ਤੁਹਾਡੇ ਨਾਲ ਖੜੇ ਆ, ਹਨਾ। ਪਰ ਇਹ ਜਿੱਦਾਂ ਹੁਣ ਸਨੈਪ ਦੀ ਫੰਡਿੰਗ ਦੀ ਜਾਂ ਦੂਜੀ ਕੱਟ ਕਰਨ ਦੀ ਗੱਲ ਚੱਲ ਰਹੀ ਹੈ ਫੂਡ ਸਟੈਂਪਸ ਵਗੈਰਾ ਦੀ, ਸਨੈਪ ਦੀ, ਤੇ ਉਹ ਤੋਂ ਮੈਂ ਕਿਹਾ ਲੋਕੀ ਉੱਥੇ ਬਹੁਤ ਹੁਣ ਬਰੌਂਕਸ 'ਚ ਖੁਸ਼ ਨਹੀਂ ਹੈਗੇ। 77% ਬਰੌਂਕਸ ਪ੍ਰੈਜ਼ੀਡੈਂਟ ਟਰੰਪ ਨੂੰ ਵੋਟ ਪਾਤੀ ਸੀ ਉਦੋਂ ਜਦੋਂ ਇਹ 2024 ਦੀ ਇਲੈਕਸ਼ਨ ਹੋਈ। ਹੁਣ ਉਹਨਾਂ ਨੇ ਡੈਮੋਕ੍ਰੈਟ ਜ਼ੋਰਨ ਮਮਡਾਨੀ ਨੂੰ ਇੰਡੋਰਸ ਕਰਤਾ ਵੀ ਆਪਾਂ ਤੈਨੂੰ ਵੋਟਾਂ ਪਾਵਾਂਗੇ ਤੇ ਤੇਰਾ ਸਾਨੂੰ ਪਲਾਨ ਠੀਕ ਲੱਗ ਰਿਹਾ। ਇਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਨੂੰ ਵੀ 2024 ਦੇ ਵਿੱਚ ਇੰਡੋਰਸ ਕੀਤਾ ਸੀਗਾ ਵੀ ਇਹਨਾਂ ਨੇ ਪੂਰੀ ਨਾਲ ਖੜੇ ਸੀ, ਤੇ ਨਾਲ ਖੜੇ ਆ। ਹੁਣ AOC ਜਿਹੜੀ ਹੈਗੀ ਓਕਾਜ਼ੀਓ ਕੋਰਤੇਜ਼ ਹੈਗੀ, ਜਿਹੜੀ ਕੁੜੀ ਹੈ ਡੈਮੋਕ੍ਰੈਟਸ ਦੀ, ਕਾਫੀ ਮਸ਼ਹੂਰ ਹੈ, ਸੋਸ਼ਲਿਸਟ ਕਹਿੰਦੇ ਆ। ਉਹ ਬਹੁਤ ਖੁਸ਼ ਹੋਣੀ ਕਿਉਂਕਿ ਉਹ ਬਰੌਂਕਸ ਤੋਂ ਅਸੈਂਬਲੀ ਮੈਂਬਰ ਹੈਗੀ ਹੈ, ਤੇ ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਕਾਫੀ ਉਧਰ ਆਪਣੇ ਵੱਲ ਲੈ ਗਏ ਸੀ ਵੋਟਾਂ ਉਧਰ ਰਿਪਬਲਿਕਨਸ ਵੱਲ, ਤੇ ਉਹ ਥੋੜਾ ਜਿਹਾ ਇਸ ਚੀਜ਼ ਤੋਂ ਥੋੜੇ ਅਪਸੈਟ ਸੀ। ਫਿਰ ਉਹਨਾਂ ਨੇ ਰੈਲੀਆਂ ਵਗੈਰਾ ਕਾਫੀ ਕੀਤੀਆਂ, ਪਰ ਉਦੋਂ ਤਾਂ ਪ੍ਰੈਜ਼ੀਡੈਂਟ ਟਰੰਪ ਦਾ ਕਾਫੀ ਜ਼ਿਆਦਾ ਚੜ੍ਹਾਈ ਸੀਗਾ ਕੰਮ। ਤੇ ਉਹ ਹੁਣ ਖੁਸ਼ ਹੋਣੀ ਹੈ ਵੀ ਉਹ ਜਿਹੜਾ ਸਾਡਾ ਜਿਹੜਾ ਕੈਂਪੇਨ ਹੈਗਾ, ਉਹਨੂੰ ਆਪਾਂ ਆਪਣੇ ਵੱਲ ਵਾਪਸ ਲੈ ਆਂਦਾ ਹੈਗਾ। ਤੇ ਹੁਣ ਇਹ ਕਰ ਤਾਂ ਬਹੁਤ ਵਧੀਆ ਰਿਹਾ ਉੱਥੇ, ਮਤਲਬ ਇਹਦੀ ਗੱਲਬਾਤ ਵੀ ਥੋੜੀ ਠੀਕ ਹੈਗੀ ਮਮਡਾਨੀ ਦੀ। ਬਾਕੀ ਦੇਖੋ, ਪੋਲੀਟੀਸ਼ੀਅਨਸ ਆ, just like everybody else, he is out of the establishment, so maybe ਕੋਈ ਡਿਫਰੈਂਟ ਕਰੇ, ਜਿੱਦਾਂ ਪ੍ਰੈਜ਼ੀਡੈਂਟ ਟਰੰਪ ਨੂੰ ਵੀ ਕਿਹਾ ਜਾਂਦਾ ਵੀ ਇਹ ਡਿਫਰੈਂਟ ਕਰਦੇ because he is out of the establishment, ਵੀ ਇਹ ਪੂਰੀ ਪੋਲੀਟੀਕਲ ਐਸਟੈਬਲਿਸ਼ਮੈਂਟ ਦੇ ਵਿੱਚ ਨਹੀਂ ਹੈਗੇ ਤੇ ਬਾਹਰੋਂ, ਮਤਲਬ ਬਾਹਰੋਂ ਆਏ ਨੇ, ਬਿਜ਼ਨਸਮੈਨ ਸੀ। ਇਹ ਵੀ ਬਾਹਰੋਂ ਆਇਆ, ਇਹ ਫਿਲਮ ਇੰਡਸਟਰੀ ਨੂੰ, ਇਹਦੀ ਮੰਮੀ ਫਿਲਮਾਂ ਬਣਾਉਂਦੀ ਜ਼ੋਰਨ ਮਮਡਾਨੀ ਦੀ, ਉਹ ਇੰਡੀਅਨ ਆ, ਤੇ ਮਾਨਸੂਨ ਵੈਡਿੰਗ ਬੜੀ ਮਸ਼ਹੂਰ ਫਿਲਮ ਉਹਨੇ ਬਣਾਈ ਸੀ। ਤੇ ਉਹ ਹੁਣ ਦੇਖੋ ਕਹਿੰਦੇ ਆਊਟ ਆਫ ਐਸਟੈਬਲਿਸ਼ਮੈਂਟ ਹੈ, ਮੇਬੀ ਬੈਟਰ ਕਰੇ, ਗਰਾਸ ਰੂਟਸ ਨਾਲ ਜ਼ਿਆਦਾ ਜੁੜਿਆ, ਲੋਕਾਂ ਨੂੰ ਜ਼ਿਆਦਾ ਮਿਲਦਾ ਗਿਲਦਾ, ਆਪ ਜਾ ਕੇ ਗੱਲਬਾਤ ਕਰਦਾ ਤੇ ਕਾਫੀ ਕੈਰਿਜ਼ਮੈਟਿਕ ਪਰਸਨੈਲਿਟੀ ਹੈਗੀ ਬੰਦੇ ਦੀ। ਅੱਛਾ, ਬਰਾਕ ਓਬਾਮਾ ਤੇ ਹੈਰਿਸ ਆਪਣੇ ਹੈਰਿਸ ਜਿਹੜੀ ਹੈ ਵਾਈਸ ਪ੍ਰੈਜ਼ੀਡੈਂਟ ਸੀ, ਪ੍ਰੈਜ਼ੀਡੈਂਟ ਲਈ ਖੜੇ ਸੀ ਕਮਲਾ Harris. Campaign for Democrats as Donald Trump's political operation invest in turnout. President Trump ਜਿਹੜੀ ਰੈਲੀਆਂ ਕਰ ਰਹੇ ਨੇ ਹੁਣ, ਉਹਦੇ ਫੇਵਰ ਦੇ ਵਿੱਚ ਵਰਜੀਨੀਆ ਦੇ ਗਵਰਨਰ ਤੇ ਨਿਊ ਜਰਸੀ ਦੇ ਗਵਰਨਰ ਦੀ ਇਲੈਕਸ਼ਨਾਂ ਹੋਣ ਵਾਲੀਆਂ, ਉਹਦੀ ਫੇਵਰ 'ਚ ਇਲੈਕਸ਼ਨਾਂ ਕਰ ਰੈਲੀਆਂ ਕਰ ਰਹੇ ਆ। ਜੇਡੀ ਵੈਂਸ ਤੇ ਇੰਡੀਆਨਾ ਵੀ ਆਏ ਸੀ, ਉਹਨਾਂ ਨੇ ਵੀ ਇੱਥੇ ਕੀਤੀ, ਇੱਥੇ ਵੀ ਸਪੈਸ਼ਲ ਇਲੈਕਸ਼ਨ ਹੈਗੀ ਆ। ਤੇ ਉਹਦੇ ਕਰਕੇ ਫਿਰ ਉਹ ਜਿਹੜਾ ਪ੍ਰੈਜ਼ੀਡੈਂਟ ਟਰੰਪ ਮਤਲਬ ਪੂਰਾ ਜਿਹੜਾ ਕਾਫੀ ਇੱਧਰ ਇਨਵੈਸਟ ਕਰ ਰਿਹਾ ਆਪਣਾ ਟਾਈਮ ਤੇ ਅਟੈਂਸ਼ਨ ਵੀ ਇਲੈਕਸ਼ਨ ਆਪਾਂ ਜਿੱਤਣੀ ਹੈ, ਤੇ ਉਹਦੇ ਵਿੱਚ ਟਰਨ ਆਊਟ ਵੀ ਚੰਗੀ, ਲੋਕੀ ਵੀ ਕਾਫੀ ਆ ਰਹੇ ਆ। ਹੁਣ ਕਈ ਲੋਕਾਂ ਨੂੰ ਨਹੀਂ ਮੇਬੀ ਇਮੀਗ੍ਰੇਸ਼ਨ ਵਾਲਾ ਪਸੰਦ ਹੋਏਗਾ ਏਜੰਡਾ, ਜ਼ਿਆਦਾ ਨੂੰ ਪਸੰਦ ਵੀ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ, 77 ਮਿਲੀਅਨ ਲੋਕਾਂ ਨੇ ਵੋਟਾਂ ਪਾਈਆਂ, ਤੇ ਇਸ ਲਈ ਇਹਨਾਂ ਦੀ ਵੀ ਕਾਫੀ ਤਗੜੀ ਟਰਨ ਆਊਟ ਹੈਗੀ, ਜਿਹੜੀ ਲੋਕੀ ਕਾਫੀ ਜ਼ਿਆਦਾ ਹੁੰਮ ਹੁਮਾ ਕੇ ਰੈਲੀਆਂ 'ਚ ਪਹੁੰਚ ਰਹੇ ਪ੍ਰੈਜ਼ੀਡੈਂਟ ਟਰੰਪ ਦੀਆਂ ਵੀ। ਤੇ ਇਸ ਲਈ ਓਬਾਮੇ ਨੇ ਵੀ ਕਾਫੀ ਤਗੜੀ ਰੈਲੀ ਕੀਤੀ ਸੈਪਰੇਟਲੀ ਫਰੋਮ ਕਮਲਾ ਹੈਰਿਸ। ਤੇ ਉੱਧਰ ਮੈਂ ਗੈਵਿਨ ਨਿਊਸਮ ਦੀ ਸੁਣ ਰਿਹਾ ਸੀਗਾ, NBC ਦੇ ਉੱਤੇ ਇੰਟਰਵਿਊ ਹੋਈ ਬੜੀ ਤਗੜੀ, ਉਹਦਾ ਵੀ ਆਪਾਂ ਬ੍ਰੇਕ ਡਾਊਨ ਕਰਨਾ ਅਗਲੇ ਪੋਡਕਾਸਟ ਦੇ ਵਿੱਚ, that's amazing. ਤੇ ਉਹ ਵੀ ਖੈਰ ਬੜੀ ਵਧੀਆ ਇੰਟਰਵਿਊ ਸੀਗੀ ਤੇ ਉਹਦਾ ਆਪਾਂ ਪੂਰਾ ਬ੍ਰੇਕ ਡਾਊਨ ਕਰਨਾ, ਤੇ ਪਲੀਜ਼ ਅਗਲਾ ਪੋਡਕਾਸਟ ਵੀ ਜ਼ਰੂਰ ਦੇਖਣਾ। ਤੇ ਉਹਦੇ ਵਿੱਚ ਉਹ ਹੁਣ ਨੈਕਸਟ ਪੋਟੈਂਸ਼ੀਅਲ ਕੈਂਡੀਡੇਟ ਹੈ ਕੈਲੀਫੋਰਨੀਆ ਤੋਂ ਪ੍ਰੈਜ਼ੀਡੈਂਟ ਦਾ, ਉਹ ਕਮਲਾ ਹੈਰਿਸ ਦੇ ਖਿਲਾਫ ਬੋਲ ਰਿਹਾ ਸੀ। ਉਹ ਕਹਿੰਦਾ ਮੈਂ ਬਾਈਡਨ ਦੀ ਫੇਵਰ 'ਚ ਜਾ ਸਕਦਾ, ਓਬਾਮੇ ਦੀ ਫੇਵਰ 'ਚ ਜਾ ਸਕਦਾ, ਤੇ ਕਮਲਾ ਹੈਰਿਸ ਕਰਕੇ ਆਪਾਂ ਬੇਸਿਕਲੀ ਪਿਛਲੀ ਜਿਹੜੀ ਇਲੈਕਸ਼ਨ ਆ, ਉਹ ਗੈਵਿਨ ਨਿਊਸਮ ਨੇ ਕਿਹਾ ਵੀ ਆਪਾਂ ਹਾਰੇ ਆ। ਉਹ ਚੀਜ਼ ਨੂੰ ਇੰਟਰਸਪੈਕਟ ਕਰਨ ਦੀ ਲੋੜ ਆ, ਵੀ ਉਹ 'ਚ ਝਾਤੀ ਮਾਰਨ ਦੀ ਲੋੜ ਆ ਵੀ ਆਪਾਂ ਕਿੱਦਾਂ ਉਹ ਹਾਰੇ, ਆਪਾਂ ਉਹਦੇ ਕਰਕੇ ਹਾਰੇ ਆ, ਕਿਉਂਕਿ ਕਮਲਾ ਹੈਰਿਸ ਕਹਿੰਦੀ ਮੈਂ ਗਵਰਨਰ ਕੈਲੀਫੋਰਨੀਆ ਦੀ ਨਹੀਂ ਲੜਨਾ। ਇਹਦਾ ਮਤਲਬ ਇੰਟਰਸਟਿਡ ਹੈਗੀ ਵੀ ਮੈਂ ਨੈਕਸਟ ਪ੍ਰੈਜ਼ੀਡੈਂਸ਼ੀਅਲ 2028 ਦੀ ਜਿਹੜੀ ਇਲੈਕਸ਼ਨ ਆ, ਮੈਂ ਐਜ਼ ਏ ਪ੍ਰੈਜ਼ੀਡੈਂਟ ਕੈਂਡੀਡੇਟ ਲੜਾਂ, ਮੈਂ ਕੈਲੀਫੋਰਨੀਆ ਦੀ ਗਵਰਨਰ ਬਣਨ 'ਚ ਇੰਟਰਸਟਿਡ ਨਹੀਂ ਹੈਗੀ। ਉਹਨੇ ਉਹ ਚੀਜ਼ ਨੂੰ ਮਨਾ ਕਰਤਾ ਕਿਉਂਕਿ ਉਹਦੇ ਥੋੜ੍ਹੇ ਐਂਬੀਸ਼ਨਸ ਥੋੜ੍ਹੇ ਹਾਈ ਨੇ ਵੀ ਮੈਂ ਪ੍ਰੈਜ਼ੀਡੈਂਟ ਹੀ ਬਣਾਂ, ਮੈਂ ਪਬਲਿਕ ਸਰਵਿਸ 'ਚ ਰਹੀ ਹਾਂ। ਉਹਦੀ ਵੀ 60 ਮਿੰਟਸ ਤੇ ਇੰਟਰਵਿਊ ਆਈ ਸੀ, ਉਹਦਾ ਵੀ ਆਪਾਂ ਬ੍ਰੇਕ ਡਾਊਨ ਕਿਸੇ ਦਿਨ ਕਰਾਂਗੇ, ਪਰ ਪਹਿਲਾਂ ਆਪਾਂ ਗੈਵਿਨ ਨਿਊਸਮ ਦਾ ਕਰਾਂਗੇ। ਉਹ ਥੋੜ੍ਹੀ ਕਾਫੀ ਫਿਲਮਾਂ ਵਾਲੀ ਪਰਸਨੈਲਿਟੀ ਹੈ, ਪਲੱਸ ਉਹ ਗਵਰਨਰ, ਭਾਵੇਂ ਉਹਦੀਆਂ ਪਾਲਿਸੀਜ਼ ਟਰੱਕਿੰਗ ਲਈ ਬਹੁਤੀਆਂ ਵਧੀਆ ਨਹੀਂ ਰਹੀਆਂ, DEF ਇਹ ਉਹ ਆ ਜਿਹੜੇ ਹੋਰ ਵੀ ਕਈ ਬਿੱਲ ਸੀਗੇ ਵੀ ਆਪਣੀ ਫੇਵਰ 'ਚ ਨਹੀਂ ਆਏ, ਬਟ ਸਟਿਲ ਥੋੜ੍ਹੀ ਕੈਰਿਜ਼ਮੈਟਿਕ ਪਰਸਨੈਲਿਟੀ ਹੈਗੀ ਬੰਦੇ ਦੀ, ਇਹ 'ਚ ਕੋਈ ਸ਼ੱਕ ਦੋ ਰਾਏ ਨਹੀਂ ਹੈਗੀ। ਤੇ ਹੁਣ ਰਿਪਬਲਿਕਨਸ ਨੂੰ ਵੀ ਥੋੜ੍ਹੀ ਵਧੀਆ ਟੱਕਰ ਦੇਣੀ ਪੈਣੀ ਇਹਨਾਂ ਨੂੰ 2028 ਦੇ ਵਿੱਚ, ਤੇ ਕਾਫੀ ਚੱਲ ਰਿਹਾ। ਹੁਣ ਮੈਂ ਪਿੱਛੇ ਜੇ ਹੋਰ ਵੀ ਸੁਣ ਰਿਹਾ ਸੀ ਬਈ ਪ੍ਰੈਜ਼ੀਡੈਂਟ ਟਰੰਪ ਨੇ ਥਰਡ ਟਰਮ ਨੂੰ ਰੂਲ ਆਊਟ ਨਹੀਂ ਕੀਤਾ, ਪਰ ਉਹ ਕਹਿੰਦੇ ਮੈਂ ਆਪਣੇ ਜਿਹੜਾ ਵਾਈਸ ਪ੍ਰੈਜ਼ੀਡੈਂਟ ਆ ਨਹੀਂ ਬਣੂਗਾ ਜੇਡੀ ਵੈਂਸ ਦਾ। ਉਹ ਕਹਿੰਦਾ ਮੈਂ ਤੀਜੀ ਟਰਮ ਲੜ ਸਕਦਾ, ਪਰ ਮੈਂ ਜੇਡੀ ਵੈਂਸ ਦਾ ਵਾਈਸ ਪ੍ਰੈਜ਼ੀਡੈਂਟ ਨਹੀਂ ਬਣੂਗਾ। ਹੁਣ ਜੇ ਰਿਪਬਲਿਕਨ ਇਹ ਸੋਚ ਸਕਦੇ ਆ, ਹਾਂ ਯਾਰ ਪ੍ਰੈਜ਼ੀਡੈਂਟ ਟਰੰਪ ਤੀਜੀ ਟਰਮ ਲੜੇਗਾ। How about ਜੇ ਉਹ ਓਬਾਮੇ ਨੂੰ ਸਾਹਮਣੇ ਲੈ ਆਉਣ ਤੇ ਫਿਰ ਵੀ ਇੱਦਾਂ ਵੀ ਹੋ ਸਕਦਾ, ਫਿਰ ਉਹ ਵੀ ਕਹਿਣਗੇ ਆਪਾਂ ਵੀ ਓਬਾਮੇ ਨੂੰ ਥਰਡ ਟਰਮ ਲੜਾਵਾਂਗੇ ਜਾਂ ਕਿੱਦਾਂ। ਖੈਰ, ਉਹ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਦੇ ਵਿੱਚ ਜਿਹੜੀ ਆਪਣੀ ਨਿਊ ਜਨਰੇਸ਼ਨ ਆ ਉਹਦਾ ਕੰਮ ਰਹਿ ਜਾਂਦਾ ਥੋੜ੍ਹਾ ਜਿੱਦਾਂ। ਅੱਗੋਂ ਮੇਰੇ ਹਿਸਾਬ ਨਾਲ ਜਿਹੜੇ ਨਿਊ ਲੀਡਰਸ ਆ ਉਹਨਾਂ ਨੂੰ ਚਾਂਸ ਮਿਲਣਾ ਚਾਹੀਦਾ। ਤਾਂ ਫਿਰ ਇੰਡੀਆ ਵਾਲਾ ਕੰਮ ਹੀ ਹੋ ਗਿਆ ਵੀ ਚੱਲੀ ਜਾਓ 70, 80, 90 ਸਾਲ ਤੱਕ ਇੱਕੋ ਬੰਦਾ ਚੱਲੀ ਜਾਵੇ ਤੇ ਜਿਹੜੇ ਨਵੀਂ ਜਨਰੇਸ਼ਨ ਆ ਉਹ ਬੈਠੀ ਇਹਨਾਂ ਦੀ ਸੇਵਾ ਕਰੀ ਜਾਵੇ। ਤੇ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਚਾਂਸ ਮਿਲਣਾ ਚਾਹੀਦਾ। ਤੇ ਦੋਸਤੋ, ਪਲੀਜ਼ ਮੈਨੂੰ ਕਮੈਂਟ ਕਰਕੇ ਵੀ ਦੱਸੋ ਵੀ ਮੈਨੂੰ ਕੀ ਇੰਪਰੂਵ ਕਰਨ ਦੀ ਲੋੜ ਆ ਪੋਡਕਾਸਟ ਦੇ ਵਿੱਚ। ਤੇ please stay tuned and keep on watching TEJ USA podcast. Thank you.
Thank you for watching TEJ USA PODCAST.